ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਆਏ ਹੋਏ ਆ ਹਰਜੀਤ ਕਿੰਨੀ ਆਵਤੀ ਆਪਾਂ ਸਾਡਾ ਕੱਲਾ ਰਹਿ ਜਾਂਦਾ, ਜੀਰੀ ਬਣਾਉਣ ਲੱਗਿਆ ਨਵੇਂ ਟਰਾਲੇ 'ਚ, ਪਹਿਲੀ ਵਾਰ ਪਵਾਏ ਆ ਦਾਣੇ। ਆ ਮਾਲਾ ਤੇ ਵੀ ਪਹੁੰਚ ਗਿਆ ਮੁੰਡਾ, ਕਰਾਉਣਾ ਇਹਦੇ ਨਾਲ ਵੀ ਥੋੜੀ ਡਿਬੇਟ, ਕਿਆ ਕਹਿੰਦਾ ਕਿਆ ਨਹੀਂ।
ਹਾਂ, ਤੂੰ ਬਹਾਨੇ ਨਾ ਲਾਏ ਕਰ
ਉਹ ਬਈ ਕੀਲੇ ਦਾ ਗੇੜ ਵੱਢਿਆ ਗਿਆ, ਨਿਕਾਲ ਤਾਂ ਠੀਕ ਲੱਗਦਾ। ਕਿਆ ਕਹਿਣੇ ਆ ਬਾਈ ਤੇਰੇ ਫੇ?
ਠੀਕ ਆ, ਸਤਿ ਸ਼੍ਰੀ ਅਕਾਲ।
ਹਾਂ,
ਠੀਕ ਆ ਨਕਾਲ।
ਏਰੀਏ ਦਾ ਕਿੰਨਾ ਕੁ ਫਰਕ ਲੱਗਦਾ ਤੈਨੂੰ ਤੇਰੇ ਯਾਰ ਸਾਡੇ ਏਰੀਏ ਦਾ?
ਜੀਰੀ ਤਕੜੀ ਆ ਉਹਦੇ ਨਾਲ ਤੇ ਤਾਂ।
ਹਾਂ,
ਤੁਹਾਡੇ ਕਣਕ ਬਹੁਤ ਨਿਕਲਦੀ ਉਰੇ, ਸਾਡੇ ਕਣਕ ਨਹੀਂ ਨਿਕਲਦੀ ਇੰਨੀ।
ਸਾਡੇ ਆਹ ਆਹ ਜ਼ਮੀਨ ਆ ਜਿਹੜੀ, ਇਹ ਰਾਸ ਹੈ ਜਿਹੜੀ ਮੇਰੇ ਕਿੰਨੀ ਆ ਉਧਰ, ਉਹ ਫੁੱਲ ਡਾਕਰ ਹੈ।
ਹਾਂ, ਇਹ ਤਾਂ ਬਹੁਤ ਸੋਹਣੀ ਜ਼ਮੀਨ ਆ ਇਹਦੇ ਵਾਲੀ।
ਸਾਡੇ ਪਿੰਡ 'ਚ ਤਿੰਨ ਤਰ੍ਹਾਂ ਦੀ ਜ਼ਮੀਨ ਹੈ ਪੂਰ।
ਇਹਦੇ ਉਹ ਖੇਤਾਂ ਦਾ ਬਹੁਤ ਫਰਕ ਹੈ, ਜਿਹੜੇ ਬਾਜਰੇ ਵਾਲੇ ਆ ਉਹ ਸਾਲੇ ਡਾਕਰ ਜਿਹੇ ਲੱਗਦੇ ਮੈਨੂੰ,
ਹਾਂ, ਉਹ ਉਹ ਹੈ ਰਾ ਉਹ ਹੁੰਦੀ ਆ ਮਤਲਬ ਲੜਾਈ ਜੀ ਵਾਲੀ।
ਕਾਲੇ ਕਾਲੀ ਜੀ ਮਿੱਟੀ ਵਾਂਗ ਆ।
ਹਾਂ ਹਾਂ ਹਾਂ,
ਆ ਇਹਦਾ ਫਰਕ ਆ ਜ਼ਮੀਨ ਦਾ।
ਇਹਦਾ ਪਿਓਰ ਰੇਤਾ ਹੈ, ਆਲੂ ਬਹੁਤ ਘੈਂਟ ਹੋਣਗੇ।
ਹਾਂ ਹਾਂ, ਜ਼ਮੀਨ।
ਆਲੂ ਲਾਉਣੇ ਵਾਲਾ ਹੀ ਬਾਹਰ ਬੈਠਾ ਹੁਣ, ਕਿਹਨੂੰ ਕਹੀ ਆਲੂ ਲਾਉਣ ਨੂੰ? ਹੋ
ਹੂੰ ਹੂੰ ਚੱਲ ਕਣਕ ਜੀਰੀ ਵੀ ਚੱਲੀ ਜਾਵੇ, ਕਰੀ ਜਾਵੇ, ਬਹੁਤ ਆ।
ਬਿਲਕੁਲ। ਬਾ ਉਹ ਰਹਿ ਗਏ ਉੱਪਰ ਵਾਲਾ ਰਹਿ ਗਏ ਤੇਰੇ ਦੋ ਦੋ ਸਵਾ ਦੋ ਕਿੱਲਿਆਂ ਦੇ ਗੇੜ ਚ ਆ।
ਢਾਈ ਕਿੱਲੇ ਰਹਿੰਦੇ। ਹੂੰ, ਆ ਫਾਂਟ ਆ ਵੀ ਗਈ ਇੱਕ।
ਇੱਕ ਫੌਂਟ ਆ ਗਈ, ਚੱਲ ਕਿਆ ਲੱਗਣਾ।
ਸਾਢੇ ਕੁ ਤਿੰਨ ਕਿੱਲੇ ਕਹਿੰਦਾ ਤਾਂ ਇਹ।
ਹਾਂ
ਕਿੱਲਾ ਆ ਹੋ ਗਿਆ, ਢਾਈ ਕੁ ਉੱਪਰ ਹੈ।
ਠੀਕ ਆ ਠੀਕ ਆ
ਉਹ ਛੱਡਣਾ ਸੱਤ ਕਨਾਲਾਂ
ਠੀਕ ਆ।
ਆਰ, ਉਹ ਕਿੱਲਾ ਉੱਪਰ ਵਾਲਾ ਰਹਿ ਗਿਆ, ਡੇਢ ਕੁ ਕਿੱਲਾ ਆ, ਇਹ ਕਿੱਲਾ ਕਹੋ ਆ।
ਆਹ ਦੇਖਤਾ ਹੁਣ ਇਹਨੂੰ ਕਿੰਨੀਆਂ ਕੁ ਬਿਮਾਰੀਆਂ ਪਈਆਂ ਹੋਈਆਂ ਜੀਰੀ ਨੂੰ, ਕਹਿ ਦੂੰਗਾ ਕੋਈ। ਆਹ ਵਿਚਾਲੇ ਬੀ ਐਲ ਵੀ ਪੈ ਗਈ, ਨਾਲੇ ਪੈ ਗਿਆ ਸੋਕਾ।
ਹੂੰ,
ਦੇਖਦਾ ਤੈਨੂੰ ਵਿਚਾਲੇ ਸੋਕਾ ਪੈ ਗਿਆ। ਆਹ ਤੇਰੀ ਕੋਈ ਲਾਤੀ ਦੂਏ ਲੋਟ ਬੌਨੇ ਬੂਟੇ ਵਾਲੀ।
ਗੋਨੇ ਵਾਲੀ ਇਹ ਕੱਤੀ ਲੱਗ ਗਈ ਬੱਤੀ
ਇਹ ਮੈਨੂੰ ਐ ਲੱਗਦਾ ਵੀ ਬਾਈ ਨੇ ਮਤਲਬ ਜਿਵੇਂ ਜਿਵੇਂ ਪਨੀਰੀ ਬਚੀ ਆ ਉਵੇਂ ਉਵੇਂ ਲਾਤੀ।
ਕਟਾਈ ਹੋ।
ਇਹ ਡਿਜ਼ਾਈਨ ਜੇ ਬਣੇ ਹੋਏ ਖੇਤ ਚ।
ਬਿਮਾਰੀ ਨੇ ਬਾਈ ਬਹੁਤ ਚੀਜ਼ਾਂ ਲੈ ਲਈਆਂ ਐਤਕੀ।
ਹੂੰ ਬਾਈ ਇਹ ਲੋਕੇਸ਼ਨ ਬੜੀ ਘੈਂਟ ਆ। ਇੱਧਰ ਨੂੰ ਆਹ ਨਹਿਰ ਆ ਗਈ ਆਪਣੇ ਨਾਲ ਇੱਧਰ।
ਰੰਗ ਤਾਂ ਦੇਖ ਲੈ, ਨਾਲੇ ਮਿਲਾ ਤੇ ਇਹਨਾਂ ਨੇ,
ਰੰਗ ਬਹੁਤ ਵਧੀਆ ਕਰਿਆ, ਰੰਗ ਤਾਂ ਜੱਜਦਾ ਐਨ ਪੂਰਾ ਘੈਂਟ।
ਸੋਹਣਾ ਵੀ ਲੱਗਦਾ ਟਰਾਲਾ।
ਹਾਂ
ਹਾਂਜੀ।
ਹਾਂ ਬਾਈ, ਅੱਜ ਵੀਡੀਓ ਹੋ ਗਈ ਆਪਣੀ ਲੇਟ, ਲੇਟ ਵੀ ਚੰਗੀ ਹੋ ਗਈ। ਇੱਕ ਤਾਂ ਕਹਿ ਲਾ ਵੀ ਡੰਗਰਾਂ ਕਰਕੇ ਥੋੜ੍ਹਾ ਜਿਹਾ ਮੇਰਾ ਕੰਮ ਅਲਝ ਗਿਆ, ਮੈਂ ਵੀਡੀਓ ਸਟਾਰਟ ਵੀ ਕਰੀ ਤੀ। ਉਹ ਤੋਂ ਬਾਅਦ ਇੱਕ ਹੁਣ ਆਪਾਂ ਪਾਰਟੀ 'ਤੇ ਆਏ ਆ,
ਅੱਛਾ। ਪਾਰਟੀ ਤਾਂ ਬਾਈ ਸਾਢੇ ਪੰਜ ਵਜੇ ਯਾਦ ਆਇਆ ਵੀ ਅੱਜ ਹਾਂ ਇੱਕ ਕਾਰਡ ਆਇਆ ਵਾ, ਫਿਰ ਉੱਥੇ ਜਾ ਕੇ ਆਏ ਹੁਣ ਅਸੀਂ।
ਭੁੱਲ ਗਏ ਤੇ ਭੁੱਲ ਗਏ ਤੇ ਵੀ ਪਾਰਟੀ ਪਰ ਜਾਣਾ। ਹਾਂ, ਉਹਦੇ ਕਰਕੇ ਹੁਣ ਢੇਰੀ ਵੀ ਚਾਚੇ ਨਾਲ ਹੀ ਚੁਕਾ ਕੇ ਗਏ ਆ।
ਡੈਡੀ ਨੇ ਹੀ ਢੇਰੀ ਚਕਾ ਕੇ ਗਏ ਆ।
ਹਾਂ
ਲੈ ਸਾਨੂੰ ਤਾਂ ਐ ਤਾਂ ਮੈਂ ਬੋਰੀਆਂ ਪਈਆਂ ਹੋਣਗੀਆਂ, ਇਹਦਾ ਕਰਤਾ ਕਲੀਅਰ ਲੇਬਰ ਨੇ।
ਹਾਂ, ਰਹਿ ਗਿਆ ਕੰਮ।
ਆਪਣੀ ਉਹਦੀ ਹੈ ਨਾ ਜੀਰੀ ਅੱਜ ਲੱਗੀ ਬਸ।
ਤੇਰੀ ਉਹ ਢੇਰੀ ਲੱਗੀ ਅੱਜ ਬਸ, ਬਾਕੀ ਮਾਲ ਸਾਰਾ ਨਰਮ ਹੈ।
ਠੀਕ ਆ।
ਠੀਕ ਆ।
ਆਹ ਢੇਰੀ ਆ, ਇਹਦਾ ਵੀ ਦੋ ਤਿੰਨ ਕੁ ਪੁਆਇੰਟ ਉੱਪਰ ਚੱਲਦਾ, ਯਾਨੀ ਕਿ ਕੱਲ੍ਹ ਨੂੰ ਗੇੜ ਚ ਆ ਜਾਊਗਾ ਜੇ ਮੌਸਮ ਨਾ ਖਰਾਬ ਰਿਹਾ।
ਠੀਕ ਆ। ਬਾਈ ਮੌਸਮ ਅੱਜ ਦੁਪਹਿਰ ਨੂੰ ਇਹ ਫੁੱਲ ਹੋਈ ਤੀ, ਇਹ ਗਿਆਰਾਂ ਵਜੇ ਫੁੱਲੀ ਆ, ਤਾਂ ਵੀ ਬਹੁਤ ਸੋਹਣੀ ਧੁੱਪ ਪਈ ਆ, ਹਵਾ ਚੱਲੀ ਆ, ਉਹਦੇ ਕਰਕੇ ਭਰ ਹੋ ਗਈ ਜੀਰੀ ਇਹ।
ਗਿਆਰਾਂ ਕੁ ਵਜੇ ਬੋਲੀ ਆ ਮੰਡੀ ਮੁੰਡੀ ਸੁਕਾ ਕੇ। ਹੂੰ ਤੇ ਇਹਦਾ ਛੇ ਕਿੱਲੇ ਛੇ ਕੁ ਕਨਾਲ ਹੈ ਇਹ।
ਬਾਈ ਇਹ ਆਪਣੀਆਂ ਨਾ ਪੂਰੀਆਂ ਮਿਣੀਆਂ ਵੀਆਂ ਛੇ ਕਿੱਲੇ ਛੇ ਕਨਾਲਾਂ, ਕੋਈ ਇੱਧਰ ਨਹੀਂ ਕੋਈ ਉੱਧਰ ਨਹੀਂ।
ਹਾਂ ਹਾਂ ਇਹਦਾ ਨਿਕਾਲ
ਸਾਢੇ ਤੇਈ ਕੁਆਂਟਲ ਦਾ ਔਸਤ ਆਈ ਇਹਦੀ ਪੂਰੀ ਪੂਰੀ ਡੋਡੀ ਵਾਲੀ ਜੀਰੀ ਸੀ, ਨਾਲੇ ਤੁਹਾਨੂੰ ਵੀਡੀਓ 'ਚ ਦਿਖਾਇਆ ਪੂਰੀ ਬਿਮਾਰੀ ਵਾਲੀ, ਹੋਰ ਕੋਈ ਬਿਮਾਰੀ ਨਹੀਂ ਸੀ, ਡੋਡੀ ਉਹ ਜ਼ਿਆਦਾ ਸੀ।
ਸਾਢੇ ਤੇਈ ਕੁਇੰਟਲ ਦੀ ਔਸਤ ਬੈਠੇ, ਪੂਰੀ ਡੋਡੀ ਵਾਲੀ, ਬਿਮਾਰੀ ਵਾਲੀ। ਬਾਕੀ ਬੀਜ ਆਪਾਂ ਨੇ ਫੇਰ ਇਹੀ ਸਾਂਭਣਾ, ਕਿਉਂ ਆਪਣਾ ਜਿਹੜਾ ਉਹ ਸਾਫ ਸੁਥਰਾ ਖੇਤ ਆ ਉੱਪਰ, ਉਹਦਾ ਬੀਜ ਰੱਖ ਲਿਆ ਆਪਾਂ ਨੇ, ਕਿਉਂ ਗਾਹਾਂ ਬਾਈ ਪਤਾ ਨਹੀਂ ਕਿਹਨੇ ਥੈਲੀ 'ਚ ਕਿਆ ਪਾ ਕੇ ਦੇ ਦੇਣਾ।
ਵੀਰ ਤਾਂ ਸਾਂਭ ਲਿਆ ਬਸ। ਠੀਕ ਆ ਠੀਕ ਆ ਠੀਕ ਆ। ਨਾਲੇ ਯਾਰ ਆਪਾਂ ਨੂੰ ਤਾਂ ਛੇ ਸੱਤ ਸਾਲ ਹੋ ਗਏ ਲਾਉਂਦੇ ਨੂੰ।
ਹੁਣ ਜ਼ਿਆਦਾ ਜ਼ਿਆਦਾਤਰ ਜ਼ਿਮੀਂਦਾਰ ਤਾਂ ਹੀ ਰਗੜੇ 'ਚ ਆਏ ਆ ਦੁਕਾਨਾਂ 'ਤੇ। ਹੁਣ ਆਪਣੇ ਕੋਲ ਵੀ ਸੱਤ ਸੌ ਸੱਤਰ ਹੈ, ਹੁਣ ਹੋਰ ਵੀ ਦੁਕਾਨਾਂ ਕੋਲ ਤੇ ਸੱਤ ਸੌ ਸੱਤਰ ਆਇਆ।
ਹਾਂ ਹੁਣ
ਹਰੇਕ ਹੀ ਕਹਿੰਦਾ ਯਾਰ ਮੇਰੇ ਡੋਡੀ ਪੈ ਗਈ, ਮੇਰੇ ਬੌਨਾ ਰਹੂਗਾ। ਆਹ ਚੀਜ਼ ਦਾ ਬਹੁਤ ਫਰਕ ਪੈ ਜਾਂਦਾ।
ਹੁਣ ਬਹੁਤੀ ਦੂਰ ਦੂਰ ਨਾ ਜਾਈਏ ਆਪਾਂ ਤਾਂ ਆਪਣੇ ਦੋਨਾਂ 'ਚ ਦੇਖ ਲੈ ਚੌਦਾਂ ਵੀ ਦਿੱਤਾ ਸੇਮ, ਮੇਰੇ ਜਮਾਂ ਹੀ ਐਨ ਕੁਛ ਵੀ ਨਹੀਂ ਦਾ।
ਹੂੰ ਚੌਦਾਂ ਦਾ। ਪਰ ਇਹ ਤਾਂ ਮੇਰੀ ਗੱਲ ਸੁਣ ਲੈ, ਇਹ ਤਾਂ ਕੰਮ ਕੁਦਰਤ ਨੇ ਬਰਾਬਰ ਕਰਨਾ।
ਹੂੰ
ਤੇਰੇ ਕਿਆ ਚੱਕਰ ਪੈ ਗਿਆ, ਤੇਰੇ ਬੌਨਾ ਰੋਗ ਆ ਗਿਆ ਉਹਦੇ 'ਚ, ਮੇਰੇ ਚੂਹੇ ਨੇ ਵੜਤੀ, ਔਸਤ ਉੱਥੇ ਦੀ ਉੱਥੇ ਹੀ ਆ ਗਈ।
ਹਾਂ ਉਸ ਤੋਂ ਉੱਥੀ ਹੋ ਲਿਆਤੀ।
ਚੱਲ ਤੇਰੇ ਕਹਿ ਲਾ ਵੀ ਉੱਨੀ ਕੁਆਂਟਲ
ਉੱਨੀ ਕੁ ਕੁਆਂਟਲ ਦੀ ਔਸਤ ਆਈ ਆ।
ਕੁਛ ਕਿੱਲੋ ਆ, ਮੇਰੇ ਜਾਣੀ ਕਿ ਸਾਢੇ ਕੁ ਬਾਈ, ਹਾਂ ਹਾਂ ਮੇਰੇ ਸਾਢੇ ਕੁ ਬਾਈ ਕੁਆਂਟਲ ਦੀ ਔਸਤ ਆਈ ਆ ਉਹਦੀ।
ਹਾਂ ਜਣੀ ਉੱਨੀ ਆ ਗਈ ਤਾਂ ਵੀ ਬਹੁਤ ਆਪਾਂ ਜੇ ਕਹੀਏ ਜੀਰੀ ਨੂੰ ਦੇਖ ਕੇ। ਠੀਕ ਆ। ਇਹ ਆਪਣੀ ਬਾਈ ਪੂਰੀ ਸਾਢੇ ਤੇਈ ਆਈ ਆ, ਸਾਢੇ ਤੇਈ ਤੇ ਥੋੜ੍ਹੇ ਜਿਹੇ ਕਿੱਲੋਆਂ 'ਚ ਪਲੱਸ ਆ, ਸਾਢੇ ਤੇਈ ਦੀ ਲਾ ਲਓ।
ਹੂੰ ਹੂੰ ਉਹ ਮਸ਼ੀਨ ਵੇਚਣੀ ਆ ਰੂਟਾਵੇਟਰ ਵਾਲੀ ਤਾਂ
ਹਾਂ ਰੂਟਾਵੇਟਰ ਵਾਲੀ ਮਸ਼ੀਨ ਵੇਚ ਦਿੰਦੇ ਆ।
ਬਾਈ। ਇੱਕ ਸਾਡੇ ਕੋਲ ਅੱਠ ਫੁੱਟੀ ਮਸ਼ੀਨ ਹੈ, ਬਣੀ ਹੋਈ ਹੈ ਸਮਰਾਲੇ ਪੰਮੀ ਵਾਲਿਆਂ ਦੀ। ਮਸ਼ੀਨ ਚੰਗੀ ਹਾਲਾਤ ਦੀ ਆ, ਜਿਹੜੇ ਕਿਸੇ ਮੇਰੇ ਵੀਰ ਨੇ ਲੈਣੀ ਹੋਈ ਸਾਡੇ ਏਰੀਏ 'ਚ, ਦੂਰ ਤੋਂ ਕੋਈ ਫੋਨ ਨਾ ਕਰੇ, ਕਿਉਂ ਐਨੀ ਚੱਕ ਕੇ ਲਿਜਾਣੀ ਕਰਨੀ ਅਗਲੇ ਨੂੰ ਔਖੀ ਹੋ ਜਾਂਦੀ ਆ।
ਠੀਕ ਆ। ਅਗਲੇ ਨੂੰ ਵੀ ਔਖੀ, ਅਗਲਾ ਕਹਿੰਦਾ ਵੀ ਹਾਂ
ਠੀਕ ਨਹੀਂ? ਚੈੱਕ ਕਰਕੇ ਜੇ ਕਿਸੇ ਨੇ ਲਿਜਾਣੀ ਆ ਬਾਈ ਲਿਜਾ ਸਕਦਾ, ਮਸ਼ੀਨ ਵਰਤੀ ਨਹੀਂ ਹੈਗੀ।
ਜਮਾਂ ਨਵੀਂ ਪਈ ਐ।
ਦੋ ਕੁ ਵਾਰ ਕਣਕ ਬਿਜਾਈ ਕਰੀ ਆ, ਹੁਣ ਵੀਹ ਕੁ ਕਿੱਲਿਆਂ 'ਚ ਮੰਨ ਕੇ ਚਲੋ ਚਾਲੀ ਕਿੱਲੇ ਦੋ ਵਾਰ ਦੇ ਬੀਜੇ ਵੇ ਆ ਉਹਨੇ।
ਹੂੰ ਸਭ ਕੁਝ ਚੱਲਦਾ ਐਨ, ਤੁਹਾਨੂੰ ਚਲਾ ਕੇ ਦਵਾਂਗੇ, ਕੋਈ ਚੱਕਰ ਨਹੀਂ।
ਹਾਂ ਰੂਟਾਵੇਟਰ ਵਾਲੀ ਆ, ਸੁਪਰ ਸੀਡਰ ਵਾਲੀ ਨਹੀਂ ਹੈਗੀ।
ਸੁਪਰ ਸੀਡਰ ਵਾਲੀ ਨਹੀਂ, ਅੱਠ ਫੁੱਟ
ਅੱਠ ਫੁੱਟ ਦੀ ਧੀਮਾਨ ਚਮਕੌਰ ਸਾਹਿਬ ਵਾਲਿਆਂ ਨੇ ਫਿੱਟ ਕਰੀ ਹੋਈ ਆ।
ਫਿੱਟ ਕਰੀ ਹੋਈ ਆ। ਰੂਟਾਵੇਟਰ ਆਪਾਂ ਨੇ ਸਾਂਭ ਲਿਆ, ਆਪਾਂ ਨੇ ਉਹ ਦੇਣਾ ਨਹੀਂ।
ਠੀਕ ਹੈ। ਹੂੰ
ਸੁਪਰ ਸੀਡਰ ਹੈਗੇ ਆਪਣੇ ਕੋਲ ਦੋ ਬਾਈ, ਤਾਂ ਕਰਕੇ
ਬਾਕੀ ਰੇਟ ਆ ਜਿਹੜਾ ਉਹ ਤੁਹਾਨੂੰ ਨੰਬਰ ਪਾ ਦੇਣਾ ਸਿਮਰਨ ਦਾ, ਚੱਲ ਮੈਂ ਪਾ ਦੂੰਗਾ, ਕੋਈ ਚੱਕਰ ਨਹੀਂ।
ਤੂੰ ਆਪਣੀ ਪਾ ਲਈ ਕੋਈ ਨਾ।
ਤੁਸੀਂ ਜਿਹਨੇ ਜਿਹੜੇ ਬੰਦੇ ਨੇ ਵੀ ਲੈਣੀ ਹੋਈ, ਜਿਹਨੂੰ ਜ਼ਰੂਰਤ ਹੋਈ, ਉਹਨੂੰ ਅਸੀਂ ਦੱਸ ਦਾਂਗੇ ਫੋਨ 'ਤੇ, ਕੋਈ ਚੱਕਰ ਨਹੀਂ ਬਾਈ।
ਹਾਂ ਬਾਈ
ਜਿੱਕਣਾ ਤੁਹਾਨੂੰ ਲੋਟ ਲੱਗਿਆ ਉੱਕਣਾ ਆਪਣਾ ਸੌਦਾ ਕਰ ਲਿਓ।
ਠੀਕ ਆ।
ਠੀਕ ਨਹੀਂ? ਹੁਣ ਆਪਾਂ ਨੇ ਵੀ ਉੱਤੇ ਕਿਆ ਕਰਾਉਣਾ, ਤਾਰ ਕੇ ਸਾਈਡ ਪਰ ਰੱਖੀ ਹੋਈ ਆ। ਆਹ ਮਸ਼ੀਨ ਆ ਬਾਈ, ਕਰੋ ਚੈੱਕ। ਆਹ ਇਹਦੇ ਰੇਹ ਵਾਲੇ ਪੋਰ ਚੈੱਕ ਕਰ ਸਕਦੇ ਆ ਜੀ, ਐਨ ਉਵੇਂ ਹੀ ਪਏ ਆ। ਆਹ ਗਰਾਰੀ ਤੇ ਚੈੱਕ ਕਰ ਸਕਦੇ ਆ, ਇਹ ਤੇਲ ਤੂਲ ਦੇ ਕੇ ਬਾਈ ਖੜਾਈ ਹੋਈ ਆ, ਮਤਲਬ ਪੋਰ ਜਾਮ ਨਹੀਂ ਹੈਗੇ ਇਹਦੇ।
ਜਮਾ ਜਾਮ ਨਹੀਂ ਹੈਗੇ। ਨਾਲੇ ਆਪਾਂ ਨੇ ਦੋ ਸਾਲ ਤੇ ਹੁਣ ਕਣਕ ਬੀਜੀ ਨਹੀਂ ਹੈਗੀ।
ਇਹ ਬਾਰਾਂ ਪੂਰਾਂ ਵਾਲੀ ਆ।
ਆ ਦੇਖ ਇੱਧਰ,
ਹਾਂ,
ਪੰਮੀ ਵਾਲਿਆਂ ਦੀ ਬਣੀ ਵੀ ਇਹ,
ਇਹ ਬਣੀ ਮਤਲਬ ਕਹਿ ਲਾ ਵੀ ਫਿਟਿੰਗ ਇਹਨਾਂ ਨੇ ਕਰੀ ਆ।
ਧੀਮਾਨ ਵਾਲਿਆਂ ਨੇ।
ਹਾਂ, ਇਹ ਬਣ ਕੇ ਉੱਥੋਂ ਆਈ ਹੋਈ ਸਮਰਾਲੇ ਤੋਂ।
ਠੀਕ ਆ। ਪਿੱਛੇ
ਲਓ ਬਾਈ, ਦੇਖੋ ਕੰਡੀਸ਼ਨ। ਲਓ ਜੀ,
ਜਮਾ ਨਵੀਂ ਪਈ ਆ ਬਾਈ।
ਦੇਖ ਲਓ, ਵਿੱਚ ਰੰਗ ਵੀ ਨਹੀਂ ਉਤਰਿਆ ਹੋਇਆ ਰੇਹ ਵਾਲੇ ਖਾਨਿਆਂ 'ਚ, ਦੇਖ ਸਕਦੇ ਹੋ। ਯਾਨੀ ਕਿ ਜੇ ਕਿਸੇ ਕਿਸੇ ਵੀ ਵੀਰ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦਾ ਸਾਡੇ ਨਾਲ। ਲਓ ਜੀ, ਠੀਕ ਨੇ।
ਹੋਰ ਕੀ ਆ ਵੀ ਅੱਧੀ ਅੱਧੀ ਕੁ ਕਣਕ ਆਪਾਂ ਬਾਈ ਡਰਿੱਲ ਨਾਲ ਬੀਜਦੇ ਆ, ਅੱਧੀ ਕੁ ਜਿਵੇਂ ਫਿਰ ਰੱਬ ਮੌਸਮ ਕਰਦਾ ਹੈ, ਸੋ ਕੋਈ ਚੱਕ ਨਹੀਂ ਹੁੰਦਾ ਹੈਗਾ, ਉਹ ਆਪਾਂ ਦੇਖ ਕੇ ਸੁਪਰ ਸੀਡਰ ਨਾਲ ਫਿਰ।
ਹਾਂ, ਤੱਤ ਬੜਤ ਜਿਵੇਂ ਜਿਵੇਂ ਦੀ ਕਹਾਣੀ ਲੋਟ ਆ ਗਈ।
ਹਾਂ ਜੀ।
ਹੂੰ ਪਹਿਲਾਂ ਪਹਿਲਾਂ ਵੇਲ 'ਚ ਮਤਲਬ ਫੁੱਲ ਨਜ਼ਾਰੇ ਨਾਲ, ਜਿਵੇਂ ਪਹਿਲਾਂ ਕਹਿ ਲਓ ਵੀ ਬਜ਼ੁਰਗ ਬੀਜਦੇ ਹੁੰਦੇ ਤੇ ਵੀ ਵਾਹ ਲਿਆ, ਫੋਲ ਕੇ ਛੱਡ ਲਿਆ, ਸੁਹਾਗਾ ਦੇ ਲਿਆ, ਫਿਰ ਵਾਹ ਲਿਆ, ਫਿਰ ਸੁਹਾਗਾ ਦੇ ਕੇ ਫਿਰ ਪੋਰ ਲਈ।
ਹਾਂ ਐ ਆਪਾਂ ਨੇ ਬਹੁਤ ਸੋਹਣੀ ਨਜ਼ਾਰੇ ਨਾਲ ਕਣਕ ਬੀਜ ਹੋਈ ਆ।
ਫਿਰ ਪਹਿਲਾਂ ਪਹਿਲਾਂ ਬੀਜਦੇ ਅਸੀਂ ਆਏ। ਹੂੰ ਫਿਰ ਜ਼ਿਆਦਾ ਹੁਣ ਜਿਵੇਂ ਆ ਹੁਣ ਮੌਸਮ ਬਣਿਆ ਹੋਇਆ, ਫਿਰ ਕਹਿ ਦਿੰਦੇ ਆ ਵੀ ਅਸੀਂ ਹੁਣ ਚੱਕ ਦੋ ਜਿਵੇਂ ਹੈਗਾ ਕੰਮ।
ਹਾਂ।
ਜਿਨ ਜਿਹੜੇ ਹਿਸਾਬ ਨਾਲ ਮੈਂ ਪਿਛਲੇ ਵਾਰ ਕਣਕ ਬੀਜੀ ਤੀ, ਮੈਂ ਕਹਿੰਦਾ ਵੀ ਉਨੀ ਸਪੀਡ ਨਾਲ ਕਿਸੇ ਨੇ ਨਹੀਂ ਬੀਜੀ।
ਹੂੰ
ਮਸ਼ੀਨ ਵਾਲਾ ਵੱਢ ਕੇ ਗਿਆ, ਐਸ ਐਮ ਐਸ ਖਰਾਬ ਹੋ ਗਿਆ, ਸਿੱਧੀ ਉਹ ਉੱਕਣੇ ਲਾਈਨਾਂ ਦੀਆਂ ਲਾਈਨਾਂ ਪਈਆਂ। ਠੀਕ ਆ, ਆਪਾਂ ਨੇ ਕਿਆ ਕਰਿਆ, ਭਾਜੀ ਕੋਲ ਤੇ ਮਲਚਰ ਲਿਆਂਦਾ।
ਹੂੰ ਉਹ ਪਰਲੀ ਜੀਰੀ ਚ ਨਾ।
ਹਾਂ, ਮਲਚਰ ਲਿਆ ਕੇ ਫੇਰ ਕੇ ਉਹਦੇ ਪਰ ਮਲਚਰ ਸਿੱਧੀ ਕਣਕ ਬਿਜਾਈ ਕਰੀ ਆ।
ਹਾਂ। ਹੂੰ
ਐਨ ਇੱਕ ਨੰਬਰ ਖੇਤ ਬਣਿਆ, ਟੌਪ ਦੀ ਕਣਕ ਜੰਮੀ ਆ ਉਹ ਫੂਸ ਕਰਕੇ।
ਬਹੁਤ ਸੋਹਣੀ ਕਣਕ ਬਾਈ, ਫੂਸ ਕਰਕੇ ਇੱਥੇ ਨਹੀਂ ਆਪਾਂ ਨੇ ਆਪਣੇ ਮੰਡੀ 'ਚ ਦੇਖਿਆ
ਹਾਂ, ਤੇ ਨਾਲੇ ਉਹ ਤੁਸੀਂ ਮੰਨੇ ਨਹੀਂ ਮੇਰੀ।
ਬਾਈ, ਸਾਰੇ ਮਸ਼ੀਨ ਵਾਲਾ ਵੀ ਜਵਾਬ ਦੇ ਗਿਆ, ਕਹਿੰਦੇ ਕਣਕ ਨਹੀਂ ਜੰਮਣੀ ਹੈਗੀ, ਇੰਨਾ ਫੂਸ ਤਾਂ।
ਹਾਂ,
ਇੱਕ ਸੌ ਨਾ ਚੌਦਾਂ ਸੌ ਇੱਕ ਜੀ ਦੀ ਮੁੱਛਲ।
ਚੌ ਚੌਦਾਂ ਸੌ ਇੱਕ ਮੁੱਛਲ ਦੀ ਬਿਮਾਰੀ ਉਹਨੂੰ ਇੰਨੀ ਕੁ ਪੈ ਗਈ ਬੀ ਐਲ ਬੀ ਵੀ, ਮਤਲਬ ਪਰਾਲੀ ਇੰਨੀ ਕੁ ਚੀੜੀ ਹੋ ਗਈ ਵੀ ਹੱਥ ਖੜੇ ਕਰਾਤੇ ਸਾਡੇ।
ਹਾਂ, ਇੰਨਾ ਖੇਤ ਤਾਂ ਚੱਲ ਵਧੀਆ ਬਣਿਆ ਨਹੀਂ ਹੈਗਾ ਬਾਈ, ਉਹ 'ਚ ਰੇਹ ਵੀ ਅਸੀਂ ਇੱਕ ਦੋ ਹੀ ਪਾਏ ਆ ਯੂਰੀਆ।
ਉੱਥੇ ਟਰੈਕਟਰ ਚਲਾਇਆ ਮੈਂ ਬਾਈ ਜੀ ਲਗਭਗ ਬਾਈ ਤੇਈ ਸੌ ਆਰ ਪੀ ਐਮ ਪਰ ਟਰੈਕਟਰ ਖਾ ਤਾਂ ਗਿਆ ਅੱਧੀ ਟੈਂਕੀ।
ਹਾਂ ਜੀ। ਹਾਂ,
ਮੈਂ ਕਹਿੰਦਾ ਵੀ ਪੌਣਾ ਕੁ ਕਿੱਲਾ ਉਹ ਛੇ ਕੁ ਕਨਾਲਾਂ ਦਾ ਖੇਤ ਬੀਜਿਆ ਤਾ ਆਪਾਂ ਨੇ, ਅੱਧੀ ਟੈਂਕੀ ਖਾ ਗਿਆ।
ਪਰ ਕਣਕ ਦੱਸਦੀ ਸੀ ਉੱਥੇ
ਪਰ ਕਣਕ ਤੁਸੀਂ ਐ ਹਿਸਾਬ ਲਾ ਲਓ ਵੀ ਹਾਂ ਕਹਿੰਦੇ ਤੇ ਵੀ ਹਾਂ ਕਣਕ ਹੋਈ ਆ।
ਜਾਣੀ ਜਦ ਆਪਾਂ ਨਾ ਪਲ- ਪਲਟਾਵੇਂ ਹਲ ਮਾਰ ਕੇ ਕਣਕ ਬੀਜਦੇ, ਜਦ ਵੀ ਕਣਕ ਬਹੁਤ ਨਿਕਲਦੀ ਸੀ ਹਨਾ।
ਯਾਰ ਹੁਣ ਮੌਸਮ ਦੇਖ ਪਟਾਵਾਂ ਹਾਲ ਤਾਂ ਹੁਣ ਆਪਾਂ ਚੱਲ ਹੁਣ ਵੀ ਮਾਰ ਲਾਂਗੇ, ਕੋਈ ਚੱਕਰ ਨਹੀਂ, ਨਾਲੇ ਆਪਾਂ ਨੂੰ ਤਜਰਬਾ ਵੀ ਹੈਗਾ, ਇਹ ਤਾਂ ਹੈ ਨਹੀਂ।
ਹਾਂ, ਮੌਸਮ ਦਾ ਬਹੁਤ ਜਾਣੀ ਆਇਆ ਜਿਵੇਂ ਹੁਣ ਆਪਾਂ ਨੇ ਪਿਛਲੇ ਸਾਲ ਟਰਾਇਲ ਕਰਿਆ ਉਹਦੇ ਵਾਲਾ ਡਰਿਲ ਨਾਲ ਕਣਕ ਬੀਜ ਕੇ ਉੱਪਰ ਤੇ ਸਪਰੇਅ ਕਰਾਈ ਤੀ, ਉਹ ਠੀਕ ਆ, ਐਨ ਓਕੇ ਆ।
ਹੂੰ ਉਹ ਯਾਰ ਉਹਨੂੰ ਸਪਰੇਅ ਨੂੰ ਸਫਾਈ ਜ਼ਿਆਦਾ ਚਾਹੀਦੀ ਆ।
ਹਾਂ, ਇਹ ਤਾਂ ਗੱਲ ਹੈਗੀ ਆ।
ਹੁਣ ਜਿਵੇਂ ਤੈਂ ਵੀ ਫੂਸ ਜਿਹਾ ਚੁਕਾਉਣਾ, ਟਰਾਇਲ ਲਾ ਕੇ ਦੇਖਣਾ ਦੋ ਤਿੰਨ ਕਿੱਲੇ, ਚਾਰ ਪੰਜ ਕਿੱਲੇ।
ਨਾ ਮੈਂ ਤਾਂ ਸਾਰੀ ਉਹ ਕਰਵਾਉਂਗਾ ਬਾਈ, ਮੇਰੇ ਕੋਲ ਮੁੜ ਕੇ ਟਾਈਮ ਨਹੀਂ ਹੁੰਦਾ, ਮੈਂ ਤਾਂ ਬਿਜਾਈ ਕਿ ਨਹੀਂ ਲੱਗ ਜਾਂਦਾ।
ਹਾਂ, ਮੈਂ ਤੈਨੂੰ ਕਹਿਣਾ ਨਹੀਂ ਵੀ ਬਹੁਤ ਲੋਟ ਆ।
ਹੂੰ
ਮੈਂ ਮਲਕੀਤ ਨੂੰ ਕਹਿ ਤਾ, ਕਹਿੰਦਾ ਪੰਪ ਸਪਰਾ ਲਿਆ ਮੈਂ।
ਇਹਦਾ ਟਰੈਕਟਰ ਨਹੀਂ ਯਾਰ, ਉਹ ਚੱਕਰ ਦੂਏ ਲੋਟ ਪੈ ਜਾਂਦਾ ਟਰੈਕਟਰ ਦੇ ਪੈੜ ਵਾਲਾ।
ਮੈਂ ਕਿਹਾ ਤੂੰ ਪੰਪ ਪਾਣੀ ਬਹੁਤ ਲਾਉਂਦਾ, ਇੰਨਾ ਕਿਸੇ ਨੇ ਪਾਣੀ ਨਹੀਂ ਲਾਉਣਾ।
ਹਾਂ
ਲੈ ਢਾਈ ਤਿੰਨ ਸੌ ਲੀਟਰ ਪਾਣੀ ਲਾਉਂਦਾ ਕਿੱਲੇ ਦਾ ਇਹ।
ਕੀਲੇ ਪਰ ਬੱਲਾ ਬੱਲਾ ਬੱਲਾ, ਸਿੱਕੜੀ ਜਮਾਨ ਦਾ ਹੋਣਾ ਉੱਪਰ ਹੈ ਨਾ।
ਹਾਂ, ਤੂੰ ਆਪਣੇ ਕਿੰਨਾ ਗੁੱਲੀ ਡੰਡਾ ਭੋਰਾ ਵੀ ਨਹੀਂ ਜੰਮਿਆ, ਦੇਖ ਲੈ ਕਿੰਨਾ ਜੰਮਦਾ ਤਾਂ ਰਿਕਾਰਡ ਤੋੜ ਗੁੱਲੀ ਡੰਡਾ ਜੰਮਦਾ।
ਅੱਛਾ ਠੀਕ ਹੈ ਠੀਕ ਹੈ। ਆ ਪਹਿਰੇਦਾਰ ਆ ਗਿਆ ਆਪਣਾ, ਦੇਖ ਇੱਧਰ।
ਵਧੀਆ ਚੀਜ਼ ਆ ਉਹ।
ਓਏ ਬਈ ਰਾਤ ਨੂੰ ਰਾਖੀ ਸਾਡੇ ਇਹਨੇ ਕਰਨੀ ਹੈ ਇੱਥੇ, ਕੋਈ ਬੰਦਾ ਨਹੀਂ ਆ ਸਕਦਾ ਉਰੇ, ਮਜਾਲ ਨਹੀਂ ਕੋਈ ਵੀ ਵੜ ਜੂਗਾ।
ਇਹਨੇ ਕਰਨੀ ਆ। ਜਣੀ ਹੁਣ ਮੰਡੀਆਂ ਦਾ ਇੰਨਾ ਫਰਕ ਆ ਨਹੀਂ ਆਹ ਟਾਈਮ, ਜੇ ਪਿਛਲੇ ਸਾਲ ਦੇਖੀ ਆਪਾਂ ਹਨਾ, ਰੌਣਕ ਪੂਰੀ ਗਿਆਰਾਂ ਬਾਰਾਂ ਵਜੇ ਤੱਕ, ਕੋਈ ਨਹੀਂ ਹੈਗਾ ਹੁਣ।
ਰੌਣਕ ਰਹਿੰਦੀ ਤੀ, ਰੌਣਕ ਰਹਿੰਦੀ ਤੀ, ਸ਼ਾਂਤੀ ਪਈ ਆ। ਹੁਣ ਕਿੰਨਾ ਕੁ ਟਾਈਮ ਹੋਇਆ ਆਪਾਂ ਨੂੰ ਤਾਂ ਇਹਦਾ ਬਈਏ ਢਾਂਗ ਲਾਉਂਦੇ ਹੋਣੇ ਆ, ਆ ਮਿੰਟ ਮਾਰੇ ਨੇ ਢਾਂਗ ਲਾ ਕੇ ਮਾਲ ਸਾਰਾ ਉੱਪਰ ਚਿਣਤਾ।
ਦਸ ਵੱਜ ਗਏ। ਹੂੰ,
ਅੱਜ ਮੈਂ ਤੈਨੂੰ ਪਤਾ ਗੱਡੀ ਵੀ ਭਰ ਹੋ ਗਈ ਹੈ ਨਾ।
ਗੱਡੀ ਭਰ ਹੋ ਗਈ ਆਈ ਤੀ ਅੱਜ, ਇੱਕ ਉੱਧਰ ਗਈ, ਇੱਕ ਉਰੇ ਆਈ ਆਪਣੇ।
ਹਾਂ ਉਹ ਮੈਂ ਆਇਆ ਹੀ ਨਹੀਂ ਸਵੇਰ ਦਾ, ਮੈਂ ਉਧਰ ਮੈਨੂੰ ਹਰਸ਼ਵੀਰ ਨੇ ਫੋਨ ਕਰਤਾ ਤਾ, ਹਰਜੀਤ ਦੀ ਜੀਰੀ ਵਢਾਉਣ ਲੱਗ ਗਏ ਸੀ ਉਧਰ ਥੋੜ੍ਹਾ ਜਿਹਾ ਗਿੱਲੇ ਦੇ ਖੇਤ ਉਹਦੇ, ਉਹ ਵਢਾ ਕੇ।
ਹਾਂ, ਅੱਛਾ ਅੱਛਾ ਜੀ, ਸਾਰੀ ਵੱਢ ਹੋ ਗਈ ਸਾਰੀ?
ਹੈਂ ਨਹੀਂ ਉਹਦੇ ਵੱਢੇ ਆ ਸਾਢੇ ਕੁ ਤਿੰਨ ਕਿੱਲੇ ਵੱਢ ਹੋਏ ਆ।
ਠੀਕ ਹੈ।
ਮਸ਼ੀਨ ਵਾਲੇ ਨੇ ਯਾਰ ਕੱਲ੍ਹ ਦਾ ਕੱਲ੍ਹ ਦਾ ਆਉਂਦਾ ਉਹਦੇ ਮਸ਼ੀਨ ਵਾਲਾ।
ਕਿਹੜਾ? ਰੁੜਕੀ ਵਾਲਾ?
ਹਾਂ ਆਪਣੇ ਰਿਸ਼ਤੇਦਾਰ।
ਅੱਛਾ ਅੱਛਾ,
ਹਾਂ ਕੱਲ੍ਹ ਦੇ ਆਉਂਦੇ ਆ, ਅੱਜ ਆਏ ਆ ਉਹ। ਅੱਜ ਫਿਰ ਉਹਨਾਂ ਨੇ ਮਸ਼ੀਨ ਚਲਾਈ ਆ ਇੱਕ ਵਜੇ ਆ ਕੇ।
ਠੀਕ ਆ।
ਉਹਦੇ ਚੱਕਰ ਕੰਮ ਕਰਦੇ ਚੱਕਰ 'ਚ ਅੱਜ ਵੀਡੀਓ ਥੋੜ੍ਹੀ ਜਿਹੀ ਅੱਜ ਅੱਜ ਵੀਡੀਓ ਥੋੜ੍ਹੀ ਜਿਹੀ ਗੱਲਾਂ ਬਾਤਾਂ ਵਾਲੀ ਬਣੀ ਆ।
ਨਹੀਂ ਬੱਦਲ ਜਿਹਾ ਤਾਂ ਹੋ ਗਿਆ ਨਾ ਮਾੜਾ ਮਾੜਾ ਜਿਹਾ। ਹਾਂ, ਚਲੋ ਕੋਈ ਨਾ,
ਚਲੋ ਠੀਕ ਹੈ ਜੀ, ਕੱਲ੍ਹ ਨੂੰ ਲਿਆਉਂਦਾ ਤੁਹਾਡੇ ਵਾਸਤੇ ਕੋਈ ਨਵੀਂ ਚੀਜ਼ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਵਲੋਗ 'ਚ।
ਠੀਕ ਹੈ।